ਮਹਾਰਾਜ ਜੀਆਂ ਦੇ ਆਸਣ ਦਾ ਅਦਬ ਸਤਿਕਾਰ ਇਹ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ। ਮਹਾਰਾਜ ਜੀਆਂ ਦੇ ਰੁਮਾਲਿਆਂ ਦਾ ਮਾਣ ਕਰਨਾ ਚਾਹੀਦਾ ਪਿਆਰਿਓ। ਪਿਆਰ ਵਾਲੇ ਤਾਂ ਨਾ ਇੱਥੋਂ ਤੱਕ ਧਿਆਨ ਰੱਖਦੇ ਆ ਗੁਰਮੁਖੋ। ਜਦੋਂ ਮਹਾਰਾਜ ਜੀਆਂ ਦੇ ਅੱਗੇ ਲੱਗਿਆ ਨਾ, ਦੇਖੋ ਰੁਮਾਲਾ ਸਾਹਿਬ ਅੱਗੇ ਲੱਗਿਆ ਹੁੰਦਾ ਮਹਾਰਾਜ ਜੀਆਂ ਦੇ, ਆਪਾਂ ਮੱਥਾ ਟੇਕਨੇ ਆ ਮਾਇਆ। ਹੁਣ ਜਿਹੜੀ ਮਾਇਆ ਨੋਟ ਨੋਟ ਹੈ ਜਿਹੜਾ, ਦੇਖੋ ਆਪਾਂ ਮੱਥਾ ਟੇਕਨੇ ਆ, ਇਹਨੂੰ ਗੌਰ ਨਾਲ ਸੁਣਨ ਵਾਲਾ ਬਚਨ ਹੈ ਸੰਗਤ ਜੀ। ਜਿਹੜਾ ਨੋਟ ਹੈ ਮਾਇਆ ਵੇਖੋ, ਉਹ ਹੁਣ ਕੀ ਪਤਾ ਵੀ ਕਿਹੜੇ ਕਿਹੜੇ ਹੱਥਾਂ ਵਿੱਚੋਂ ਦੀ ਲੰਘ ਕੇ ਆਈ। ਗਿਣਨ ਵੇਲੇ ਵੀ ਉਹਨੂੰ ਲੋਕੀ ਥੁੱਕ ਲਾ ਕੇ ਗਿਣਦੇ ਆ ਵੇਖੋ। ਤੇ ਫਿਰ ਇਹ ਨਹੀਂ ਪਤਾ ਵੀ ਜਰਦਾ ਖਾਣ ਵਾਲਾ ਵੀ, ਬੀੜੀਆਂ ਪੀਣ ਵਾਲਾ ਵੀ, ਮਾਸ ਖਾਣ ਵਾਲਾ, ਸ਼ਰਾਬੀ ਕਬਾਬੀ ਸਭ, ਤੇ ਪਤਾ ਨਹੀਂ ਕਿਹੜੇ ਕਿਹੜੇ ਹੱਥਾਂ ਵਿੱਚੋਂ ਨੋਟ ਲੰਘ ਕੇ ਆਇਆ ਹੁੰਦਾ। ਇਹ ਮੈਂ ਪਿਆਰ ਵਾਲਿਆਂ ਦੀ ਗੱਲ ਕਹਿੰਦਾ ਗੁਰਮੁਖੋ, ਸਾਰੇ ਨਹੀਂ ਉੱਥੋਂ ਤੱਕ ਪਹੁੰਚ ਸਕਦੇ ਹੁੰਦੇ। ਦੂਜਿਆਂ ਨੂੰ ਤੇ ਪਖੰਡੀ ਲੱਗਦਾ, ਆਖੋ ਸਤਨਾਮ। ਜਿਹੜੇ ਬੰਦੇ ਦੀ ਬੁੱਧੀ ਨਹੀਂ ਨਾ ਉੱਥੋਂ ਤੱਕ, ਉਹ ਕਹਿੰਦਾ ਇਹ ਪਖੰਡ ਹੈ, ਉਹ ਕਹਿੰਦਾ ਉਹ ਕਹਿੰਦਾ ਪਖੰਡ ਹੈ, ਪਰ ਪਖੰਡ ਨਹੀਂ, ਇਹ ਸਾਧ ਸੰਗਤ ਜੀ ਭਾਵਨਾ ਹੁੰਦੀ ਹੈ, ਇਹ ਭਾਵਨਾ ਹੁੰਦੀ ਹੈ ਪਿਆਰੇ। ਉਹ ਨਾ ਨੋਟ ਜਿਹੜਾ ਹੈ ਕਰੰਸੀ ਨੋਟ, ਉਹ ਪਤਾ ਨਹੀਂ ਫਿਰ ਕਿੱਦਾਂ ਕਿੱਦਾਂ ਦੇ ਹੱਥਾਂ ਵਿੱਚੋਂ ਦੀ ਲੰਘ ਕੇ ਆਇਆ ਹੁੰਦਾ। ਉਹ ਆਪਾਂ ਜਦੋਂ ਮੱਥਾ ਟੇਕਦੇ ਆ ਨਾ, ਰੁਮਾਲਿਆਂ ਤੇ ਮਾਇਆ ਰੱਖ ਲੈਂਦੇ ਆ ਕਈ ਵਾਰੀ, ਪਰ ਜਿਹੜੇ ਪਿਆਰ ਵਾਲੇ ਨੇ ਨਾ ਸੁਚੇਤ, ਉਹ ਮਹਾਰਾਜ ਜੀਆਂ ਦੇ ਰੁਮਾਲੇ ਉੱਥੋਂ ਤੱਕ ਲਾਉਂਦੇ ਆ ਵੀ ਜਿੱਥੇ ਜਿੱਥੇ ਮਾਇਆ ਸੰਗਤ ਨੇ ਨਹੀਂ ਟੇਕਣੀ ਹੁੰਦੀ, ਤੇ ਜਿੱਥੇ ਮਾਇਆ ਟੇਕਣੀ ਹੁੰਦੀ ਹੈ ਉੱਥੇ ਰੁਮਾਲਾ ਨਹੀਂ ਉਹ ਲਾਉਂਦੇ, ਉਹਦੇ ਅੱਗੇ ਨਾ ਫਿਰ ਇੱਕ ਵੱਖਰੀ ਚਾਦਰ ਲਾ ਦਿੰਦੇ, ਵੱਖਰੀ ਚਾਦਰ। ਕਿਉਂ? ਵੀ ਜਿਹੜਾ ਦੂਸ਼ਿਤ ਨੋਟ ਹੈ ਨਾ, ਝੂਠਾ ਮਲੀਨ, ਇਹ ਧੰਨ ਗੁਰੂ ਗ੍ਰੰਥ ਸਾਹਿਬ ਦੇ ਰੁਮਾਲਿਆਂ ਨੂੰ ਟੱਚ ਨਾ ਕਰੇ। ਆਖੋ ਸਤਨਾਮ ਇਹ ਇੰਨੀ ਭਾਵਨਾ ਵਾਲੇ ਹੁੰਦੇ ਆ ਕਿ ਤੇ ਕਈ ਬੰਦੇ ਲੰਘਣਗੇ ਨਾ ਐ, ਕਈ ਵਾਰੀ ਮਹਾਰਾਜ ਦੇ ਕੋਲ ਦੀ ਲੰਘਦੇ ਆ, ਅਚੇਤ ਮਨ ਲੰਘ ਜਾਂਦੇ ਨੇ, ਪੈਰ ਰੱਖ ਕੇ ਲੰਘ ਜਾਂਦੇ ਆ ਰੁਮਾਲੇ ਉੱਤੋਂ ਦੀ।
ਸ੍ਰੀ ਵਾਹਿਗੁਰੂ।
ਕਈ ਇਹ ਨਹੀਂ ਵੀ ਉਹਨਾਂ ਦੀ ਭਾਵਨਾ ਗਲਤ ਨਹੀਂ ਹੁੰਦੀ ਵੀ ਉਹ ਜਾਣ ਕੇ ਨਹੀਂ ਰੱਖਦੇ, ਅਚੇਤ ਅਨਕੌਂਸ਼ੀਅਸ, ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਕੀ ਕਰਨ ਲੱਗੇ ਹੋਏ। ਤੇ ਮਹਾਰਾਜ ਜੀਆਂ ਦੀ ਹਜ਼ੂਰੀ ਬਈਏ ਨਾ, ਆਪਾਂ ਕਹਿੰਦੇ ਆ ਨਾ ਅਰਦਾਸੀਏ ਸਿੰਘ ਅਰਦਾਸ ਕਰਦੇ ਆ ਕਈ ਬੜੇ ਪਿਆਰ ਵਿੱਚ, ਉਹ ਕਹਿੰਦੇ ਆ ਮਹਾਰਾਜ ਤੁਹਾਡੀ ਹਜ਼ੂਰੀ ਵਿੱਚ ਬਹਿੰਦਿਆਂ, ਉੱਠਦਿਆਂ, ਵਿਚਰਦਿਆਂ ਕੋਈ ਭੁੱਲ ਚੁੱਕ ਰਹਿ ਗਈ ਹੋਵੇ ਉਹਦੀ ਖਿਮਾ ਕਰਨੀ। ਤੇ ਇਹ ਕੋਈ ਵਚਨ ਹੈ ਪਿਆਰਿਆ, ਮਹਾਰਾਜ ਜੀਆਂ ਦੇ ਰੁਮਾਲਿਆਂ ਦਾ ਵੀ ਇੰਨਾ ਅਦਬ ਕਰਨਾ ਹੈ ਕਿ ਰੁਮਾਲਿਆਂ ਦੇ ਨਾਲ ਸੰਗਤ ਜੀ ਸਾਡਾ ਪੈਰ ਨਾ ਟੱਚ ਕਰੇ।
ਪੈਰ ਨਾ ਟੱਚ ਕਰੇ ਸਾਡਾ ਮਹਾਰਾਜ ਜੀਆਂ ਦੇ ਰੁਮਾਲਿਆਂ ਦੇ ਨਾਲ। ਸਤਿਗੁਰ ਦੇ ਰੁਮਾਲਿਆਂ ਦਾ ਵੀ ਅਦਬ ਕਰਨਾ ਚਾਹੀਦਾ, ਸਤਿਗੁਰ ਦੇ ਸਤਿਗੁਰ ਦੇ ਸਿੰਘਾਸਣ ਦਾ ਅਦਬ। ਬੀਬੀ ਭਾਨੀ ਨੇ ਦੌੜ ਕੇ ਚੁੱਕ ਲਿਆ ਬਾਲਕ ਆਪਣਾ।